ਫਗਵਾੜਾ ਦੇ ਸਥਾਨਕ ਹੋਟਲ ਵਿਖੇ ਫੋਟੋਗ੍ਰਾਫਰ ਵੈਲਫੇਅਰ ਕਲੱਬ ਰਜਿਸਟਰਡ ਫਗਵਾੜਾ ਵੱਲੋਂ ਵਰਲਡ ਫੋਟੋਗ੍ਰਾਫਰ ਦਿਵਸ ਮਨਾਇਆ ਗਿਆ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਉਸ ਵੇਲੇ ਭਾਜੀ ਹੁਣਾਂ ਨੇ ਪ੍ਰੋਡਕਟ ਫੋਟੋਗ੍ਰਾਫੀ ਵੀ ਕੀਤੀ ਤੇ ਉਹਨਾਂ ਦੀ ਡਿਜ਼ਾਈਨਿੰਗ ਜਿਹੜੀ ਆ ਉਹ ਵੀ ਕੀਤੀ ਆ।
ਸਾਹਮਣੇ ਜੀ।
ਔਰ ਅਗਲੀ ਮੈਂ ਨਾਂ ਉਹ ਲੈ ਰਿਹਾ ਵੀ ਉਹ ਸ਼ਖਸੀਅਤ ਇਸ ਐਸੋਸੀਏਸ਼ਨ ਦੀ ਜਿਹੜੇ ਹਰ ਵੇਲੇ ਪਿੱਛੇ ਰਹਿ ਕੇ। ਇਸ ਤੋਂ ਬਾਅਦ ਭਾਰਤੀ ਫੋਟੋ ਗੁੱਡਸ ਜੀਟੀ ਰੋਡ।
ਮੈਂਬਰ ਵੀ ਨੇ ਅਤੇ ਸਾਡੀ ਕਲੱਬ ਨੂੰ ਬਹੁਤ ਸਹਿਯੋਗ ਦਿੰਦੇ ਨੇ ਜਿਹੜਾ।
ਇਸ ਤੋਂ ਬਾਅਦ ਅਸ਼ੋਕ ਸਟੂਡੀਓ।
ਜਿਹਦੀ ਸ਼ੁਰੂਆਤ 1839 ਵਿੱਚ ਹੋਈ ਸੀ, 19 ਅਗਸਤ ਨੂੰ। ਉਦੋਂ ਇਹਨੂੰ ਇਸ ਜਿਹੜਾ ਇਹ ਅਸੀਂ ਇਹਨਾਂ ਦਾ ਇੱਥੇ ਆਇਆਂ ਦੇ welcome ਕਰਦੇ ਹਾਂ, ਧੰਨਵਾਦ ਕਰਦੇ ਹਾਂ। ਇੱਕ ਸਾਡੇ ਸ਼ਹਿਰ ਦੀ ਖਾਸ ਸ਼ਖਸੀਅਤ, ਪਰਸਨੈਲਿਟੀ, ਉੱਘੇ ਕਾਰੋਬਾਰੀ, ਜੋ ਕਿ ਆਪਣੇ ਕਾਰੋਬਾਰ ਦੇ ਨਾਲ ਨਾਲ ਸਮਾਜ ਸੇਵਾ ਵੀ ਕਰਦੇ ਨੇ ਔਰ ਐਂਟੀ ਕਰਪਸ਼ਨ ਤੇ ਸਾਡੇ ਵਿੱਚ ਦੋ ਛੇ
ਫੋਟੋਗ੍ਰਾਫੀ ਡੇ ਦੀਆਂ ਫਗਵਾੜਾ ਫੋਟੋਗ੍ਰਾਫਰ ਵੈਲਫੇਅਰ ਕਲੱਬ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਇਹ ਦਿਹਾੜਾ ਜਿਹੜਾ ਇਹ ਅੱਜ ਇਹ ਮਨਾ ਰਹੇ ਹੈ, ਇਹ ਰਹਿੰਦੀ ਦੁਨੀਆ ਤੱਕ ਇਹ ਦਿਹਾੜਾ ਵਿਸ਼ਵ ਭਰ ਵਿੱਚ ਇਹ ਇਸੇ ਤਰ੍ਹਾਂ ਹੀ ਮਨਾਇਆ ਜਾਂਦਾ ਹੈ। Thank you.
ਅੱਜ ਅਸੀਂ ਬਿਗ 7 ਦੇ ਵਿੱਚ ਵਰਲਡ ਫੋਟੋਗ੍ਰਾਫੀ ਡੇ ਮਨਾ ਰਹੇ ਹਾਂ, ਜਿਹੜਾ ਕਿ ਹਰ ਸਾਲ ਮਨਾਉਂਦੇ ਹਾਂ। ਤੇ ਉਹਦੇ ਵਿੱਚ ਜਿੰਨੇ ਵੀ ਸਾਡੇ ਮੈਂਬਰ ਆਏ ਆ, ਚੀਫ ਗੈਸਟ ਸਾਡੇ ਆਏ ਆ, ਵੱਡੇ ਵੱਡੇ ਹੋਰ ਵੀ ਹੈਗੇ ਆ ਸਾਡੇ ਕੋਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਕੋਲ ਇਹਨਾਂ ਨੇ ਸਾਨੂੰ ਟਾਈਮ ਦਿੱਤਾ। ਬਹੁਤ ਬਹੁਤ ਧੰਨਵਾਦ ਜੀ।
ਫੋਟੋਗ੍ਰਾਫਰ ਵੈਲਫੇਅਰ ਕਲੱਬ ਫਗਵਾੜਾ ਵੱਲੋਂ ਬਿਗ 7 ਦੇ ਵਿੱਚ ਅੱਜ ਬਹੁਤ ਹੀ ਧੂਮਧਾਮ ਨਾਲ ਵਰਲਡ ਫੋਟੋਗ੍ਰਾਫੀ ਡੇ ਮਨਾਇਆ ਗਿਆ ਹੈ। ਅਸੀਂ ਸਾਰੇ ਵਰਲਡ ਦੇ ਫੋਟੋਗ੍ਰਾਫਰ ਵੀਰਾਂ ਨੂੰ ਵਧਾਈ ਦਿੰਦੇ ਹਾਂ। ਅੱਜ ਦੇ ਦਿਨ ਤੇ ਅਸੀਂ ਵਧਾਈ ਦਿੰਦੇ ਹਾਂ ਔਰ ਵਿਸ਼ ਕਰਦੇ ਹਾਂ ਕਿ ਸਾਡੀ ਇਹ ਇੰਡਸਟਰੀ ਅੱਗੇ ਬਹੁਤ ਜ਼ਿਆਦਾ ਵਧੇ ਫੁੱਲੇ, ਸਾਰੇ ਸਾਡੇ ਵੀਰ ਵਰਲਡ ਦੇ ਤਰੱਕੀਆਂ ਕਰਨ। ਤੇ ਅੱਜ ਦੇ ਦਿਨ ਤੇ ਮੈਂ ਸਪੈਸ਼ਲੀ ਜੋ ਸਾਡੇ ਕੋਲ ਸਪੈਸ਼ਲੀ ਗੈਸਟ ਆਏ ਨੇ, ਕੁਲਦੀਪ ਗਰਗ ਜੀ ਲੁਧਿਆਣੇ ਤੋਂ, ਪ੍ਰਕਾਸ਼ ਫਿਲਮ ਹਾਊਸ, ਕੰਗ ਸਾਹਿਬ ਜੋ ਸਾਡੇ ਸ਼ਹਿਰ ਦੀ ਹੀ ਇੱਕ ਉੱਘੀ ਹਸਤੀ ਨੇ, ਉਹ ਸਾਡੇ ਵਿੱਚ ਹਾਜ਼ਰ ਨੇ। ਅਸੀਂ ਉਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਰੇ ਜਿੰਨੇ ਸਾਡੇ ਫੋਟੋਗ੍ਰਾਫਰ ਵੀਰ ਆਏ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਨੂੰ ਅੱਗੇ ਹੋਰ ਤਰੱਕੀਆਂ ਬਖਸ਼ੇ।
ਅੱਜ ਵਰਲਡ ਫੋਟੋਗ੍ਰਾਫ ਡੇ ਤੇ ਇੱਕ ਸੈਮੀਨਾਰ ਕਰਾਇਆ ਗਿਆ ਸਾਡੇ ਸਾਰੇ ਫਗਵਾੜਾ ਵਾਸੀਆਂ ਨੇ। ਔਰ ਸਭ ਤੋਂ ਪਹਿਲਾਂ ਮੈਂ ਵਰਲਡ ਫੋਟੋਗ੍ਰਾਫ ਡੇ ਤੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਔਰ ਜਿੱਦਾਂ ਕਿ ਇਹਨਾਂ ਨੇ ਨਵੀਂ ਸਭ ਦੱਸਿਆ ਕਿ ਸਮਾਜ ਸੇਵਾ ਦਾ ਵਿਸ਼ਵਾਸ ਲਾਉਣਾ, ਤੁਸੀਂ ਜਿਸ ਤਰ੍ਹਾਂ ਮੇਰੀ ਸੇਵਾ ਲਾਓਗੇ, ਮੈਂ ਤੁਹਾਡੇ ਨਾਲ ਹਮੇਸ਼ਾ ਖੜ੍ਹਾ। ਔਰ ਹਮੇਸ਼ਾ ਮੈਨੂੰ ਤਾਂ ਆਪਾਂ ਖੁਦ ਇੱਕ ਸਮਾਜ ਸੇਵਾ ਨਾਲ ਮੈਨੂੰ ਜੁੜਨ ਦਾ ਮੌਕਾ ਮਿਲਿਆ, ਮੈਨੂੰ ਬੜੀ ਖੁਸ਼ੀ ਗੱਲ ਹੈ। ਔਰ ਮੇਰੇ ਵੱਲੋਂ ਤੁਹਾਨੂੰ ਜਿੱਦਾਂ ਦੀ ਕੋਈ ਹੋਊਗੀ, ਤੁਹਾਨੂੰ ਮੇਰੇ ਤੋਂ ਕੋਈ ਆਸ ਹੋਊਗੀ, ਮੈਂ ਤੁਹਾਡੇ ਨਾਲ ਖੜੂੰਗਾ। ਇੱਕ ਫਿਰ ਦੁਬਾਰਾ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਵਰਲਡ ਫੋਟੋਗ੍ਰਾਫ ਡੇ ਦੀਆਂ। Thank you.